ਦਾ ਵਾਅਦਾ ਕੀਤਾ ਭੈਣਾਂ ਨੂੰ ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਹਜ਼ਾਰ।
ਡਾਕਟਰ ਸਾਹਿਬ, ਪਲੀਜ਼।
ਭਾਰਤੀ ਜਨਤਾ ਪਾਰਟੀ। ਅੱਗੋਂ ਮਨਜੀਤ ਸਿੰਘ ਜੀ ਗੱਲ ਕਰਨਗੇ।
ਜਿਹਨਾਂ ਜਿਹਨਾਂ ਨੂੰ ਕਾਰਡ ਮਿਲੇ ਆ ਨਾ ਬੀਬੀਆਂ ਨੂੰ, ਆ ਉਹਨਾਂ ਨੂੰ ਇਹਨਾਂ ਨੇ ਡੱਲੀ ਸਾਹਿਬ ਨੇ ਪੁੱਛਣਾ ਵੀ ਤੁਹਾਨੂੰ ਜੇ ਕੋਈ ਕਠਿਨਾਈ ਤਾਂ ਨਹੀਂ ਆਈ, ਦੱਸੋ ਕਿੱਦਾਂ। ਆਜੋ ਲਾਗੇ ਆਜੋ।
ਕਾਰਡ ਤੁਹਾਨੂੰ ਮਿਲ ਗਿਆ ਤੇ ਇੱਧਰ ਕੈਮਰੇ ਨੂੰ ਦੱਸੋ ਕਿ ਤੁਹਾਨੂੰ ਤਕਲੀਫ ਹੋਈ ਹੈ, ਕਿਹੜਾ ਕੈਂਪ ਤੁਹਾਡਾ ਕਾਰਡ ਬਣ ਗਿਆ। ਉਧਰ ਹੀ ਦੇਖੋ।
ਆ ਜਾਓ
ਤੁਹਾਨੂੰ ਭੈਣ ਜੀ ਦੱਸੋ, ਕੋਈ ਤਕਲੀਫ ਆਈ ਹੈ ਜਾਂ
ਦਫ਼ਤਰਾਂ ਦੇ ਚੱਕਰਾਂ ਦੇ ਵਿੱਚ।
ਮੋਦੀ ਸਾਹਿਬ ਦਾ ਜਿੰਦਾਬਾਦ, ਜਿੰਦਾਬਾਦ। ਤੁਸੀਂ ਭੈਣ ਜੀ ਦੱਸੋ, ਤੁਹਾਡੇ ਪਰਿਵਾਰ ਦਾ ਬਣਿਆ ਤਾਂ। ਮੋਦੀ ਸਾਹਿਬ ਦੀ ਸਕੀਮਾਂ ਤੁਹਾਨੂੰ ਸ਼ਾਬਾਸ਼ ਦੇ ਕੇ ਤੁਹਾਡੇ ਕੋਲ ਭੇਜਿਆ।
ਆਪਣਾ ਬਾਰੀ ਸਾਹਿਬ ਕਰਵਾ ਲਓ।
ਆਪਾਂ ਸਾਰੇ ਰਲ ਕੇ ਆਪਣਾ ਆਪਣੇ ਪਰਿਵਾਰ ਨੂੰ ਪਾਰਟੀਸਪੇਟ ਕਰਦੇ ਹਾਂ ਔਰ ਜੇ ਸਰਕਾਰ ਦੀਆਂ ਸਕੀਮਾਂ ਦਾ ਲਾਭ ਲਓ। ਮੈਂ ਤੁਹਾਨੂੰ ਸਾਰੀਆਂ ਭੈਣਾਂ ਤੇ ਭਰਾਵਾਂ ਨੂੰ ਦੱਸਣਾ ਚਾਹੁੰਦਾ ਇਹ ਜਿਹੜੀਆਂ ਸਾਰੀਆਂ ਸਕੀਮਾਂ ਮੈਂ ਤਾਂ ਦੁਬਾਰਾ ਬੋਲ ਕੇ ਦੱਸਾਂਗਾ, ਪਹਿਲਾਂ ਮੈਂ ਬੋਲਿਆ ਸੀ, ਫਿਰ ਦੁਬਾਰਾ ਦੱਸਦਾ। ਇਹ ਸਾਰੀਆਂ ਸਕੀਮਾਂ ਦਾ ਜੋ ਪੈਸਾ ਆਉਂਦਾ, ਉਹ ਸਾਡੇ ਚਾਹੇ ਮਾਚਿਸ ਖਰੀਦਦੇ ਆ, ਚਾਹੇ ਕੋਈ ਖੰਡ ਖਰੀਦਦੇ ਆ, ਚਾਹੇ ਕੋਈ ਚਾਹ ਪੱਤੀ ਖਰੀਦਦੇ ਆ, ਉਹ 'ਚ ਕੋਈ ਟੈਕਸ ਹੁੰਦਾ ਹੈ। ਜਿਹੜੀਆਂ ਚੰਗੀਆਂ ਸਰਕਾਰਾਂ ਹੁੰਦੀਆਂ ਨੇ, ਉਹ ਟੈਕਸ ਨੂੰ ਬਚਾ ਕੇ ਉਹ ਮੁੜ ਕੇ ਤੁਹਾਡੇ ਤੇ ਲਾਉਂਦੀਆਂ ਨੇ। ਇਹ ਜਿਹੜਾ ਤੁਹਾਡੇ ਤੇ ਮੋਦੀ ਸਾਹਿਬ ਪੈਸਾ ਲਾ ਰਹੇ ਆ, ਇਹ ਤੁਹਾਡਾ ਹੀ ਪੈਸਾ ਆ। ਉਹ ਘੁਮਾ ਕੇ ਟੈਕਸਾਂ ਨੂੰ ਬਚਾ ਕੇ ਉਹਦੇ ਉਹ ਜਿੱਦਾਂ ਆਪਾਂ ਘਰਾਂ 'ਚ ਸਰਫਾ ਕਰਦੇ ਤਾਂ ਸਰਕਾਰਾਂ ਵੀ ਸਰਫਾ ਕਰਦੀਆਂ ਨੇ।
ਔਰ ਬਿਲਕੁਲ ਇਹ ਫ੍ਰੀ ਕਾਰਡ ਬਣਦੇ ਆ, ਕਿਸੇ ਦਾ ਕੋਈ ਪੈਸਾ ਦਸ ਰੁਪਏ ਨਹੀਂ ਜਮ੍ਹਾਂ ਕਰਾਉਣੇ, ਪੰਜ ਰੁਪਏ ਨਹੀਂ ਜਮ੍ਹਾਂ ਕਰਾਉਣੇ। ਔਰ ਅੱਜ ਜੋ ਤੁਹਾਡੇ ਕੋਲ ਅਸੀਂ ਆਏ ਹਾਂ ਸਾਰਿਆਂ ਕੋਲ, ਉਹ ਅਸੀਂ ਤੁਹਾਡੇ ਕੋਲ ਨੌ ਸਕੀਮਾਂ ਲੈ ਕੇ ਆਏ ਹਾਂ। ਉਹ ਨੌ ਸਕੀਮਾਂ ਨੇ ਜਿਹੜੇ ਪਰਿਵਾਰ ਜਿਹੜੇ ਪ- ਜਿਸ ਪੱਧਰ ਤੇ ਰਹਿ ਰਹੇ ਨੇ, ਉਹਨਾਂ ਦੇ ਉਸ ਪੱਧਰ ਨੂੰ ਤਾਂਹ ਚੱਕਣ ਵਾਸਤੇ, ਚਾਹੇ ਉਹਨਾਂ ਦੇ ਕੋਈ ਸਪੋਜ਼ ਕਰ ਲਓ ਘਰ 'ਚ ਬਿਮਾਰ ਹੋਏ ਤਾਂ ਦਸ ਲੱਖ ਰੁਪਈਆ ਲੱਗ ਜਾਂਦਾ, ਤੇ ਉਹ ਜਿਹੜੇ ਪੈਸੇ ਦੀ ਬੱਚਤ ਹੁੰਦੀ ਆ, ਜਿਹੜੇ ਬੱਚੇ ਪੜ੍ਹਦੇ ਆ ਉਹਨਾਂ ਦੀ ਪੜ੍ਹਾਈ ਦੇ ਵਿੱਚ ਬੜਾ ਫਰਕ ਪੈਂਦਾ। ਜਿਹੜੇ ਬੱਚੇ ਪੜ੍ਹ ਕੇ ਹਟ ਜਾਂਦੇ ਨੇ, ਉਹਨਾਂ ਨੂੰ ਕੋਈ ਉਹਦੀ ਕੰਮ ਕਾਰ ਆਪਣਾ ਘਰ ਦਾ ਕਰਨਾ, ਕਾਰਪੈਂਟਰ ਦਾ ਕਰਨਾ, ਕੋਈ ਰੰਗ ਰੁੰਗ ਦੀ ਦੁਕਾਨ ਪਾਉਣੀ ਹੈ ਜਾਂ ਹੋਰ ਛੋਟਾ ਮੋਟਾ ਕੰਮ ਕਰਨਾ, ਤੇ ਉਹਨਾਂ ਦੇ ਵਾਸਤੇ ਵੀ ਇਹੀ ਜਿਹੀ ਸਕੀਮਾਂ ਹੈਗੀਆਂ ਨੇ ਤਾਂ ਕਿ ਜਿਹੜੇ ਮੱਧਮ ਵਰਗ ਦੇ ਪਰਿਵਾਰ ਨੇ ਉਹਨਾਂ ਨੂੰ ਤਾਂਹ ਚੱਕਿਆ ਜਾ ਸਕੇ। ਇੱਕ ਸਰਕਾਰ ਵੱਲੋਂ ਤੁਹਾਨੂੰ ਹੁਲਾਰਾ ਹੈ ਤਾਂ ਅਗਾਂਹ ਵਧਣ ਦਾ। ਕਈ ਵਾਰੀ ਇੱਕ ਬੱਚਾ ਪਰਿਵਾਰ 'ਚ ਹੁੰਦਾ, ਉਹ ਥੋੜ੍ਹਾ ਜਿਹਾ ਆਪਾਂ ਹੁਲਾਰਾ ਦੇ ਦਈਏ, ਉਹ ਕਿਤੇ ਨਾ ਕਿਤੇ ਲੈ ਜਾਂਦਾ, ਉਹ ਇੰਗਲੈਂਡ ਜਾ ਕੇ ਵਸ ਜਾਂਦਾ। ਆਪਾਂ ਸਾਈਕਲਾਂ ਤੋਂ ਅਹ, ਇੱਕ ਸਾਲ ਦੇ ਵਿੱਚ ਕਾਰਾਂ ਤੇ ਆ ਜਾਂਦੇ ਹਾਂ। ਸੋ ਇਹ ਜਿਹੜਾ ਹੁਲਾਰਾ ਹੈਗਾ, ਇਹ ਮੋਦੀ ਸਰਕਾਰ ਹੀ ਤੁਹਾਨੂੰ ਦੇ ਸਕਦੀ ਹੈ। ਔਰ ਇਹ ਜਿਹੜੀਆਂ ਸਕੀਮਾਂ ਹੈ, ਇਹ ਜਿਹੜੀਆਂ ਸਕੀਮਾਂ ਸਾਰੀਆਂ ਹੈਗੀਆਂ ਨੇ ਜੀ, ਪਹਿਲੀ ਸਕੀਮ ਹੈਗੀ ਹੈ ਕਿ ਸੱਤਰ ਸਾਲ ਤੋਂ ਉੱਪਰਲੇ ਸਾਡੇ ਭਰਾ ਨੇ, ਉਹਨਾਂ ਵਾਸਤੇ ਮੈਡੀਕਲ ਫ੍ਰੀ ਜਿਹੜਾ ਅਸੀਂ ਦੇਣਾ, ਉਹ ਕਾਰਡ ਇੱਥੇ ਪ੍ਰੈਜ਼ੈਂਟ ਉਸੇ ਵੇਲੇ ਦੇ ਰਹੇ ਸੀ। ਨੰਬਰ ਦੋ ਤੇ ਹੈਗਾ ਸੱਤਰ ਸਾਲ ਤੋਂ ਥੱਲੇ ਵਾਲੇ, ਚਾਹੇ ਛੋਟੀ ਉਮਰ ਦਾ ਬੱਚਾ ਹੈ ਜਾਂ ਜੋ ਜਿਹੜਾ ਵੀ ਹੈਗਾ, ਸੱਤਰ ਸਾਲ ਤੋਂ ਜਿੰਨੇ ਥੱਲੇ ਵਾਲੇ ਉਹਨਾਂ ਦੇ ਕਾਰਡ ਵੀ ਅਸੀਂ ਬਣਾ ਰਹੇ ਹਾਂ, ਚਾਹੇ ਪਰਿਵਾਰ 'ਚ ਦਸ ਮੈਂਬਰ ਹੈ, ਚਾਹੇ ਪੰਜ ਮੈਂਬਰ ਹੈ, ਚਾਹੇ ਚਾਰ ਮੈਂਬਰ ਹੈ, ਉਹ ਸਾਰੇ ਦੇ ਸਾਰੇ ਫ੍ਰੀ ਬਣ ਰਹੇ ਔਰ ਸਾਰਿਆਂ ਦਾ ਫ੍ਰੀ ਮੈਡੀਕਲ ਜਿਹੜਾ ਆ ਉਹ ਹੋਏਗਾ। ਔਰ ਇਸ ਦੇ ਨਾਲ ਹੀ ਕਿਸਾਨ ਨਿਧੀ ਯੋਜਨਾ ਹੈਗੀ ਹੈ, ਜਿਹੜੀ ਕਿਸਾਨ ਭਰਾਵਾਂ ਵਾਸਤੇ ਹੈ ਕਿ ਮੱਧਮ ਵਰਗ ਦੇ ਕਿਸਾਨ ਜੇ ਪੰਜ ਛੇ ਕਿੱਲੇ ਵਾਲੇ ਹੁੰਦੇ ਆ, ਉਹਨਾਂ ਵਾਸਤੇ ਸਕੀਮ ਹੈਗੀ ਹੈ। ਉਹਦੇ ਵਿੱਚ ਅਠਾਰਾਂ ਸਾਲ ਤੋਂ ਉੱਪਰ ਕਿਸਾਨ ਦੀ ਉਮਰ ਹੋਣੀ ਚਾਹੀਦੀ ਹੈ, ਵੀਹ ਸੌ ਉੱਨੀ ਤੋਂ ਪਹਿਲਾਂ ਦੀ ਜਿਹੜੀ ਜ਼ਮੀਨ ਉਹਦੇ ਨਾਂ ਤੇ ਹੋਣੀ ਚਾਹੀਦੀ ਹੈ, ਜੇ ਫਾਰਮ ਕੋਲ ਹੋਣਾ ਚਾਹੀਦਾ ਹੈ। ਸੋ ਉਹ ਜਦੋਂ ਲੈ ਕੇ ਆਉਣਗੇ ਤਾਂ ਉਹਨਾਂ ਦਾ ਇੱਕ ਕਾਰਡ ਬਣੂਗਾ, ਉਹ ਕਾਰਡ ਦੇ ਹਿਸਾਬ ਦੇ ਨਾਲ ਉਹਨਾਂ ਦਾ ਜਿਹੜਾ ਬੈਂਕ ਅਕਾਊਂਟ ਲੈ ਲਿਆ ਜਾਊਗਾ, ਉਹ ਜਿਹੜਾ ਪੈਸੇ ਸਰਕਾਰ ਵੱਲੋਂ ਆਉਣੇ ਆ ਉਹਨੂੰ ਸਪੋਰਟ ਵਾਸਤੇ ਉਹ ਉਹਨਾਂ ਦੇ ਅਕਾਊਂਟ 'ਚ ਪੈ ਜਾਇਆ ਕਰਨਗੇ। ਇਹ ਸਕੀਮ ਕਿਸਾਨਾਂ ਵਾਸਤੇ ਔਰ ਆਵਾਸ ਯੋਜਨਾ ਇੱਕ ਹੈਗੀ ਆ, ਉਹ ਪਿੰਡਾਂ ਵਾਸਤੇ ਤੇ ਸ਼ਹਿਰਾਂ ਵਾਸਤੇ ਥੋੜ੍ਹੀ ਵੱਖੋ ਵੱਖਰੀ ਆ। ਪਿੰਡਾਂ ਵਾਸਤੇ ਥੋੜ੍ਹਾ ਫਰਕ ਹੈ ਔਰ ਸ਼ਹਿਰਾਂ ਵਾਸਤੇ ਜਿਹੜੇ ਜਿੱਥੇ ਮਿਊਨਿਸਪਲ ਕਮੇਟੀਆਂ ਨੇ, ਜਿੱਦਾਂ ਅਲਾਵਲਪੁਰ, ਆਦਮਪੁਰ ਹੈ, ਰਾਮਾ ਮੰਡੀ ਤੋਂ ਅੱਗੇ ਜਾ ਕੇ ਸ਼ਹਿਰ ਦਾ ਪੈਂਦਾ, ਉੱਥੇ ਸਕੀਮਾਂ ਹੋਰ ਨੇ। ਉਹਦੇ ਵਿੱਚ ਜਿਹੜੇ ਤੁਹਾਡੇ ਬਾਲਣੇ ਚੇਂਜ ਕਰਨ ਵਾਲੇ ਆ, ਛੱਤਾਂ ਚੇਂਜ ਕਰਨ ਵਾਲੀਆਂ, ਕੁਛ ਕਿਸੇ ਦਾ ਕੋਈ ਘਰ ਬਣਨ ਵਾਲਾ ਆ, ਉਹਦੇ ਉਹਦੇ ਮੁਤਾਬਕ ਜਿਹੜੀ ਚੀਜ਼ਾਂ ਤੁਹਾਡੇ ਕੋਲ ਲੈਣੀਆਂ, ਲੈਣ ਤੋਂ ਬਾਅਦ ਜਦੋਂ ਅਸੀਂ ਫੋਟੋ ਤੇ ਦੇ ਦੇਣੀ ਆ, ਉਹ ਤੁਹਾਨੂੰ ਸਾਰੇ ਜਿਹੜੇ ਪੈਸੇ ਤੁਹਾਡੇ ਅਕਾਊਂਟ 'ਚ ਆ ਜਾਣੇ ਆ। ਲੇਕਿਨ ਉਹ ਉਹਦਾ ਤੁਹਾਨੂੰ ਜੇ ਤੁਹਾਡਾ ਨਾਂ ਲਿਖੀ ਉਹਦੇ ਵਿੱਚ ਘਰ ਹੈ ਤੇ ਤੁਹਾਨੂੰ ਕੋਈ ਨਾ ਕੋਈ ਉਹਦੀ ਫਰਦ ਦਾ ਬਿੱਲ ਤੇ ਵੀ ਨਾਂ ਲਿਖੀ ਹੋਣੀ, ਪਰ ਉੱਥੇ ਤੁਹਾਡੇ ਕੋਲ ਟੂਟੀ ਦਾ ਬਿੱਲ ਜਾਂ ਕੋਈ ਬਿਜਲੀ ਦਾ ਬਿੱਲ ਤੁਹਾਡੇ ਨਾਂ ਤੇ ਹੋਵੇ, ਉਹਦੇ ਆਧਾਰ ਤੇ ਫਿਰ ਤੁਹਾਨੂੰ ਇਸ ਸਕੀਮ ਦਾ ਤੁਸੀਂ ਲਾਭ ਉਠਾ ਸਕਦੇ ਹੋ। ਇਸੇ ਤਰ੍ਹਾਂ ਈ ਸ਼ਰਮ ਕਾਰਡ ਹੈਗਾ, ਇਹ ਸੋਲਾਂ ਸਾਲ ਤੋਂ ਉਨਾਹਠ ਸਾਲ ਦੇ ਇਹ ਬੰਦਿਆਂ ਵਾਸਤੇ, ਬਜ਼ੁਰਗ ਆਪਣੇ ਭਰਾਵਾਂ ਵਾਸਤੇ ਹੈਗਾ ਔਰ ਇਹਦਾ ਵੀ ਤੁਸੀਂ ਲਾਭ ਉਠਾ ਸਕਦੇ ਆ। ਔਰ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ, ਇਹ ਸਾਡੇ ਜਿਹੜੇ ਬੱਚੇ ਪੜ੍ਹ ਕੇ ਹਟ ਜਾਂਦੇ ਆ, ਉਹਨਾਂ ਨੇ ਕੋਈ ਕੰਮ ਕਰਨਾ, ਪਹਿਲਾਂ ਵੀ ਦੱਸ ਕੇ ਹਟਿਆ, ਉਹ ਕੰਮ ਕਾਰ ਕਰਨਾ, ਉਹਨਾਂ ਵਾਸਤੇ ਅਸੀਂ ਉਹਨਾਂ ਨੇ ਕੋਈ ਟੂਲ ਖਰੀਦਣੇ ਆ, ਕਿਸੇ ਨੇ ਮੋਟਰਸਾਈਕਲ ਠੀਕ ਕਰਨ ਦੀ ਦੁਕਾਨ ਪਾਉਣੀ, ਕਿਸੇ ਨੇ ਕੋਈ ਪਾਉਣੀ ਆ, ਉਹਨਾਂ ਨੂੰ ਵਿਸ਼ਵਕਰਮਾ ਯੋਜਨਾ ਦੇ ਅਧੀਨ ਕੁਛ ਪੈਸੇ ਮਿਲਦੇ ਆ, ਉਹਦੇ ਵਿੱਚ ਉਹ ਆਪਣਾ ਟੂਲ ਖਰੀਦ ਕੇ ਬਜਾਏ ਕਿਸੇ ਦੀ ਦੁਕਾਨ ਤੇ ਕੰਮ ਕਰਨ ਤੋਂ ਆਪਣੇ ਦੁਕਾਨ ਤੇ ਲਾ ਸਕਦਾ ਉਹ। ਔਰ ਇਹ ਇੱਕ ਬੜਾ ਵੱਡਾ ਹੁਲਾਰਾ ਬੱਚਿਆਂ ਨੂੰ ਤਰੱਕੀ ਦਾ। ਉਹ ਇਹਦੇ ਵਿੱਚ ਅਸੀਂ ਵਿਸ਼ਵਕਰਮਾ ਯੋਜਨਾ ਦੇ ਵਿੱਚ ਇਹ ਆਪਾਂ ਇਹਦਾ ਜਿਹੜਾ ਲਾਭ ਅਸੀਂ ਉਠਾ ਸਕਦੇ ਹਾਂ। ਔਰ ਇਹਦੇ ਵਿੱਚ ਵੀ ਆਧਾਰ ਕਾਰਡ ਚਾਹੀਦਾ, ਰਾਸ਼ਨ ਕਾਰਡ ਚਾਹੀਦਾ ਹੈਗਾ, ਆਧਾਰ ਕਾਰਡ ਚਾਹੀਦਾ ਤੇ ਬੈਂਕ ਖਾਤਾ ਚਾਹੀਦਾ ਹੁੰਦਾ ਜਿਹਦੇ ਵਿੱਚ ਪੈਸੇ ਪੈਣੇ। ਔਰ ਇਸੇ ਤਰ੍ਹਾਂ ਪੈਨਸ਼ਨ ਯੋਜਨਾ ਹੈਗੀ ਆ, ਬੁਢਾਪਾ ਪੈਨਸ਼ਨ ਤੇ ਵਿਧਵਾ ਪੈਨਸ਼ਨ ਜਿਹੜੀਆਂ ਹੈਗੀਆਂ, ਸਾਡੀਆਂ ਭੈਣਾਂ ਜਿਹੜੀਆਂ ਵਿਧਵਾ ਹੋ ਚੁੱਕੀਆਂ, ਉਹਨਾਂ ਵਾਸਤੇ ਜਿਹੜੀ ਯੋਜਨਾ ਹੈਗੀ ਆ ਉਹ ਵੀ ਫਾਰਮ ਭਰਾ ਕੇ ਉਹਨਾਂ ਦੇ ਅਸੀਂ ਫਾਰਮ ਭਰਦੇ ਮੈਨੂਅਲੀ। ਔਰ ਬੁਢਾਪਾ ਪੈਨਸ਼ਨ ਜਿਹੜੀ ਹੈਗੀ ਆ ਉਹ ਸੱਠ ਸਾਲ ਤੋਂ ਉੱਪਰ ਜਿਹੜੇ ਹੈਗੇ ਆ ਉਹਨਾਂ ਦੀ ਵੀ ਬੁਢਾਪੇ ਦੇ ਵੀ ਇੱਥੇ ਨਾਲ ਨਾਲ ਅਸੀਂ ਭਰਦੇ ਪਏ ਆ, ਔਰ ਉਹਨਾਂ ਦੇ ਬੈਂਕ ਅਕਾਊਂਟ ਲੈ ਕੇ ਉਹਨਾਂ ਦੇ ਨਾਲ ਵੀ ਪੈਸੇ ਪੈ ਜਾਣਗੇ। ਉਹ ਸਕੀਮਾਂ ਜਿਹੜੀਆਂ ਬਣਦੀਆਂ ਪਈਆਂ ਤੁਰੰਤ ਹੀ ਅਸੀਂ ਤੁਹਾਨੂੰ ਦੇ ਰਹੇ ਹਾਂ। ਔਰ ਇਸ ਦੇ ਨਾਲ ਹੀ ਹੈਗੀ ਆ ਪ੍ਰਧਾਨ ਮੰਤਰੀ ਸੂਰਜਾ ਬਿਜਲੀ ਯੋਜਨਾ, ਇਹਦੇ ਵਿੱਚ ਸੱਠ ਪਰਸੈਂਟ ਇਹਦੇ ਵਿੱਚ ਸੱਠ ਪਰਸੈਂਟ sir welcome welcome sir. ਬਹੁਤ ਹੀ ਸਤਿਕਾਰਯੋਗ Rajesh Bagha ਜੀ ਇਸ ਇਲਾਕੇ ਦੀ ਮਾਨ ਤੇ ਸ਼ਾਨ ਸਾਡੇ ਵਿੱਚ ਆਏ ਆ, ਔਰ ਮੈਂ ਸਮਝਦਾ ਵੀ ਇਹਨਾਂ ਦਾ ਸਾਨੂੰ ਤਾੜੀਆਂ ਨਾਲ ਸਵਾਗਤ ਕਰਨਾ ਚਾਹੀਦਾ। ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਭਾਈ ਮੋਦੀ, ਭਾਰਤੀ ਜਨਤਾ ਪਾਰਟੀ।
ਪੁਰਸ਼ੋਤਮ ਲਾਲ ਜੀ, ਪੁਰਸ਼ੋਤਮ ਲਾਲ ਜੀ, ਬਿਮਲਾ ਦੇਵੀ, ਰਜਨੀ ਕਲੇਰ, ਅੱਗੇ ਗਿਆਨ ਕੌਰ। ਇਹਨਾਂ ਦੇ ਵੀ ਦੇਖ ਸਕਦੇ ਹੋ, ਸਾਰੇ ਪਰਿਵਾਰ ਦੇ ਕਾਰਡ ਬਣੇ ਆ। ਇਹ 'ਚ ਕੋਈ ਜਾਤ ਪਾਤ ਦਾ ਨਹੀਂ ਹੈ, ਮੋਦੀ ਜੀ ਨੇ ਸਭ ਨੂੰ ਕਾਰਡ ਬਣਾ ਕੇ ਦਿੱਤੇ ਆ। ਕੋਈ ਕਿਸੇ ਵੀ ਹੋ, ਕਿਸੇ ਵੀ ਧਰਮ ਦਾ ਹੋਵੇ, ਕੁਛ ਵੀ ਹੋਵੇ।
ਸਾਡੇ ਅੱਜ ਪਿੰਡ ਕੈਂਪ ਲੱਗਣ ਤੇ ਸਰਦਾਰ ਹਰਵਿੰਦਰ ਸਿੰਘ ਜੀ ਡੱਲੀ ਸਾਹਿਬ ਹਲਕਾ ਇੰਚਾਰਜ, ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਸਾਡੇ ਕੋਲ ਆਏ Rajesh Bagha ਜੀ, ਜੋ ਐਸਸੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਤੇ ਮੌਜੂਦਾ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਮੀਤ ਪ੍ਰਧਾਨ। ਅਸੀਂ ਇਹਨਾਂ ਆਇਆਂ ਨੂੰ ਸਾਰਿਆਂ ਨੂੰ, ਚੀਮਾ ਸਾਹਿਬ, ਕੁਲਵਿੰਦਰ ਸਿੰਘ ਜੀ, ਮਨਵੀਰ ਸਿੰਘ ਜੀ ਸਾਡੇ ਮਹਾਮੰਤਰੀ ਆ ਜ਼ਿਲ੍ਹੇ ਦੇ, ਤੇ ਬਾਕੀ ਸੰਤੋਖ ਸਿੰਘ ਕੋਖੀ, ਪਾਲਾ ਬਾਬਾ ਸਾਡੇ ਪ੍ਰਧਾਨ ਜੀ ਯੂਥ ਬੈਂਕ ਦੇ, ਸਾਡੇ ਮੈਨੂੰ ਨਾਂ ਚੇਤਾ ਭੁੱਲ ਜਾਂਦਾ ਇਹਨਾਂ ਦਾ ਕੀ ਨਾਂ, ਚਰਨਜੀਤ ਸਿੰਘ, ਹਾਂਜੀ, ਸਾਡੇ ਮੰਡਲ ਪ੍ਰਧਾਨ ਆਪਣੇ ਰਾਣਾ ਜੀ ਤੇ ਚੀਮਾ ਸਾਹਿਬ ਤੇ ਆਪਣੇ ਸਾਡੇ ਵਿਸਤਾਰਕ ਵਿਨੋਦ ਜੀ ਸ਼ਰਮਾ ਜੀ, ਤੇ ਸਾਰਿਆਂ ਨੂੰ ਜੀ ਆਇਆਂ ਕਹਿੰਦੇ, welcome ਕਹਿੰਦੇ। ਸਾਡੇ ਪਿੰਡ ਦੇ ਮੇਰੇ ਨਾਲ ਜਿਹੜੇ ਸਹਿਯੋਗੀ ਆ, ਸਾਡੇ ਮੰਡਲ ਦੇ ਪ੍ਰਧਾਨ ਐਸਸੀ ਮੋਰਚੇ ਦੇ ਜਸਵੀਰ ਸਿੰਘ ਕਲੇਰ, ਇਹ ਇਹਨਾਂ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਆ ਪਿੰਡ 'ਚ, ਬਹੁਤ ਵੱਡੀ ਜੀ। ਐਸਸੀ ਮੋਰਚੇ ਦੇ ਜ਼ਿਲ੍ਹਾ ਪ੍ਰਧਾਨ ਕੁਲਵਿੰਦਰ ਸਿੰਘ ਜੀ, ਮੈਂ ਕਿਹਾ ਉਹਨਾਂ ਦਾ ਪਹਿਲਾਂ, ਸਭ ਤੋਂ ਪਹਿਲਾਂ ਉਹਨਾਂ ਦਾ ਨਾਮ ਲਿਆ ਮੈਂ। ਅਸੀਂ ਦੋ ਜਣੇ ਵਿੱਚ ਪਾਰਟੀ 'ਚ ਉੱਦਾਂ ਵੀ ਥੋੜਾ ਜਿਹਾ ਕੱਲੜ ਪਾਉਣ ਵਾਲੇ ਆ। ਤੇ ਹੋਰ ਸਾਰਿਆਂ ਨੂੰ welcome ਕਹਿੰਦੇ ਹਾਂ ਅਸੀਂ। ਅੱਜ ਜਿਹੜਾ ਹੈ ਨਾ ਸਾਨੂੰ ਕੈਂਪ ਦਾ ਲਾਭ ਮਿਲਿਆ ਸਾਡੇ ਪਿੰਡ ਵਾਲਿਆਂ ਨੂੰ, ਇਹ ਸਾਡੇ ਪਿੰਡ ਦੇ ਸਾਰਿਆਂ ਨੂੰ, ਸਾਰੇ ਖੁਸ਼ ਸੀ, ਬੀਬੀਆਂ ਵੀ ਡੱਲੀ ਸਾਹਿਬ ਨੂੰ, ਬਾਘਾ ਜੀ ਨੂੰ, ਸਾਰਿਆਂ ਨੂੰ ਉਹਨੇ ਕਿਹਾ, ਚੀਮਾ ਜੀ ਨੂੰ ਉਹਨੇ ਆਪ ਕਿਹਾ। ਉਸ ਲਈ ਐਟ the spot ਨਾ ਕੋਈ ਪੈਸਾ ਲੱਗਦਾ, ਨਾ ਕੋਈ ਟਾਈਮ ਲੱਗਦਾ, ਉਦੋਂ ਹੀ ਕਾਰਡ ਮਿਲੀ ਜਾਂਦੇ ਸਾਰੇ ਪਰਿਵਾਰ ਦੇ ਬਣ ਕੇ। ਕੋਈ ਈਸ਼ਰਮ ਕਾਰਡ ਆ, ਚਾਹੇ ਉਹਨਾਂ ਦੇ ਦੂਜੇ ਆ ਕੀ ਆ ਪੈਨਸ਼ਨ ਦਾ ਆ, ਕੋਈ ਵੀ ਕਿਸੇ ਤਰ੍ਹਾਂ ਦਾ, ਜਾਂ ਜਿੱਦਾਂ ਬਾਲਿਆਂ ਵਾਲੇ ਆ।
ਇਹਦਾ ਉਦਘਾਟਨ ਬੱਚਾ ਤੋਂ ਕਰਾਇਆ।
ਉਦਘਾਟਨ ਇੱਕ ਬੇਟੀ ਤੋਂ ਸਪੈਸ਼ਲੀ ਇਹਨਾਂ ਨੇ, ਸਾਡੇ ਆਪਣੇ ਲੀਡਰਾਂ ਨੇ ਕਿਹਾ ਅਸੀਂ ਬੱਚੇ ਤੋਂ ਕਰਾਉਣਾ, ਬੱਚੇ ਬੇਟੀ ਤੋਂ ਸੱਦ ਕੇ ਇਹਨੀ ਦੋ ਬੇਟੀਆਂ ਨੂੰ ਚੱਕ ਕੇ ਉਹਨਾਂ ਤੋਂ ਰਿਬਨ ਕਟਾਇਆ, ਪਿੰਡ ਦਾ ਮਾਣ ਵਧਾਇਆ। ਸਾਡੇ ਇਲਾਕੇ ਦੇ ਸਾਡੇ ਇਲਾਕੇ ਦੀ ਪੰਜਾਬ ਦੀ ਆਨ ਤੇ ਸ਼ਾਨ ਆ ਬਾਘਾ ਜੀ, ਜੋ ਹੁਣ ਮੋਗੇ ਦੇ ਇੰਚਾਰਜ ਆ, ਅਬਜ਼ਰਵਰ ਲੱਗੇ ਹੋ ਆ। ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਅਸੀਂ ਇੱਥੇ ਆਏ ਤੇ ਇਹਨਾਂ ਨੂੰ ਹੁਣੇ ਇਹਨਾਂ ਨੂੰ ਇੰਚਾਰਜ ਲਾਇਆ, ਉੱਥੇ ਦੇ ਅਬਜ਼ਰਵਰ ਲਾਇਆ Rajesh Bagha ਜੀ ਨੂੰ, ਜੋ ਇਹਨਾਂ ਨੇ ਪਹਿਲਾਂ ਵੀ ਬਹੁਤ ਸੇਵਾ ਕੀਤੀ, ਛੇ ਸਾਲ ਰਹੇ ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ ਆ ਪੰਜਾਬ ਦੇ, ਜਦੋਂ ਪਹਿਲਾਂ ਤੋਂ ਸਾਡਾ ਪਿਆਰ ਆ, ਬੜੇ ਬਹੁਤ ਸਾਲਾਂ ਤੋਂ ਡੱਲੀ ਸਾਹਿਬ ਵੀ ਬੜੀ ਸੇਵਾ ਕੀਤੀ ਆ, ਪਲੇਅਰ ਆ ਕਬੱਡੀ ਦੇ ਬੜੇ ਤਕੜੇ ਰਹੇ ਆ, ਨਾਮੀ ਪਲੇਅਰ, ਹੁਣ ਇਹਨਾਂ ਨੂੰ ਦੂਜੇ ਐਸ ਐਸ ਵੀ ਰਹੇ ਆ ਤੇ ਸਰਕਾਰ ਦੇ ਵਿੱਚ ਬੜੀਆਂ ਸੇਵਾਵਾਂ ਦਿੱਤੀਆਂ। ਹੁਣ ਪਾਰਟੀ ਲਈ ਬਹੁਤ ਸਮਾਂ ਕੱਢ ਰਹੇ ਆ। ਇੱਥੇ ਸਾਡੇ ਮਨਮੀਤ ਵਿੱਕੀ ਜੀ ਆ, ਸਾਡੇ ਜ਼ਿਲ੍ਹੇ ਦੇ ਮਹਾਮੰਤਰੀ ਆ, ਅਸੀਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਆਪਣੇ ਕੁਲਵਿੰਦਰ ਜੀ ਨੂੰ, ਐਸਸੀ ਮੋਰਚੇ ਦੇ ਜ਼ਿਲ੍ਹਾ ਪ੍ਰਧਾਨ ਆ, ਸਾਰਿਆਂ ਨੂੰ ਦਰਜਾ ਬਾਈ ਦਰਜਾ ਜੋ ਮੰਡਲ ਪ੍ਰਧਾਨ ਆ, ਸਾਰਿਆਂ ਨੂੰ ਅਸੀਂ ਇਹ ਆਇਆਂ ਨੂੰ ਜੀ ਆਇਆਂ ਕਹਿੰਦੇ ਪਿੰਡ ਵੱਲੋਂ। ਪਰ ਜੋ ਵੀ ਇਹਨਾਂ ਦੀਆਂ ਸੇਵਾਵਾਂ ਆ ਪਾਰਟੀ ਦੀਆਂ, ਸਾਰਿਆਂ ਨੂੰ ਵੱਧ ਚੜ੍ਹ ਕੇ ਮੋਦੀ ਜੀ ਦੀਆਂ ਇਹ ਆਪਾਂ ਨੂੰ ਲੈਣਾ ਚਾਹੀਦਾ, ਲਾਭ ਲੈਣਾ ਚਾਹੀਦਾ। ਇਹਨਾਂ ਨੇ ਇਹ ਵੀ ਕਿਹਾ ਉੱਥੇ ਸਾਰੀ ਸੰਗਤ ਨੂੰ, ਜਿਹੜਾ ਤੁਹਾਡਾ ਕੰਮ ਰਹਿ ਗਿਆ ਦੁਬਾਰਾ ਫੇਰ ਵੀ ਕੈਂਪ ਲਾਵਾਂਗੇ। ਬਾਘਾ ਜੀ ਨੂੰ ਕਿਹਾ, ਡੱਲੀ ਸਾਹਿਬ ਨੇ ਕਿਹਾ, ਅਸੀਂ ਇਹਨਾਂ ਦੇ ਇਸ ਗੱਲੋਂ ਵੀ ਰਿਣੀ ਆ ਤੇ ਮੀਂਹ ਦੇ ਵਿੱਚ ਵੀ ਨਹੀਂ ਅਸੀਂ ਪਰਵਾਹ ਕੀਤੀ, ਇਹਨਾਂ ਦਾ ਸਾਰਾ ਸਟਾਫ ਆਇਆ। ਤੇ ਉਹ ਭੈਣ ਆਪਣੇ ਰੁਪਾਲੀ ਜੀ, ਕੀ ਨਾਂ ਹੈ ਉਹਨਾਂ ਦਾ ਮੈਡਮ ਦਾ, ਉਹ ਉਹਨਾਂ ਦੀ ਵੀ ਬੜੀ ਦੇਣ ਆ, ਉਹ ਵੀ ਨਹੀਂ ਪਰਵਾਹ ਕਰਦੇ। ਇਹਨਾਂ ਦਾ ਸਟਾਫ, ਇੱਕ ਬੇਟੀ ਸਮਾਂ ਬਿਮਾਰ ਹੋ ਗਈ ਸੀ, ਇਹਨੀ ਹੋਰ ਕਿਸੇ ਪਾਸੇ ਅਰੇਂਜ ਕਰਕੇ ਸਾਡੇ ਪਿੰਡ ਨੂੰ ਸਾਰਿਆਂ ਨੂੰ ਸੁਨੇਹੇ ਦਿੱਤੇ ਹੋਏ ਸੀ। ਪਰ ਇਹਨਾਂ ਨੂੰ ਬੜਾ ਅਸੀਂ ਇਹਨਾਂ ਨੇ ਧੰਨਵਾਦੀ ਆ ਜੋ ਪਿੰਡ ਦੇ ਵਿੱਚ ਜਿਹੜੀਆਂ ਸੇਵਾਵਾਂ ਸਾਨੂੰ ਉੱਥੇ ਜਾ ਕੇ ਅਸੀਂ ਬੱਸਾਂ 'ਚ ਖੱਜਲ ਹੋ ਕੇ ਟੈਂਪੂਆਂ 'ਚ ਜਾਣਾ, ਉਹ ਵੀ ਨਹੀਂ ਕੰਮ ਹੁੰਦੇ, ਪਰ ਉੱਥੇ ਸਾਡੇ ਮਿੰਟੋ ਮਿੰਟ ਹੀ ਹੋਈ ਜਾਂਦੇ। ਸਾਰਿਆਂ ਨੂੰ ਹੁਣ ਪਤਾ ਲੱਗਾ, ਹੁਣ ਤਾਂ ਲੋਕੀ ਘਰਾਂ ਤੋਂ ਆ ਕੇ ਫੇਰ ਕਹਿ ਰਹੇ ਸਾਡੇ ਕੈਂਪ ਲੱਗੇ। ਅਸੀਂ ਇਹਨਾਂ ਨੂੰ ਇਹ ਬੇਨਤੀ ਕਰਾਂਗੇ ਬਾਘਾ ਜੀ ਨੂੰ, ਡੱਲੀ ਸਾਹਿਬ ਨੂੰ, ਹਲਕਾ ਇੰਚਾਰਜ ਨੂੰ, ਤੇ ਸਾਨੂੰ ਗਾਂਹ ਫੇਰ ਕਿਤੇ ਸਮਾਂ ਜਦੋਂ ਵੀ ਤੁਹਾਡੇ ਕੋਲ ਹੋਵੇ, ਤੁਹਾਡੇ ਕੋਲ ਏਰੀਆ ਵੱਡਾ ਆ, ਇਹ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਆ, ਇਹ ਲਈ ਸਾਡੇ ਕੋਲ ਇੱਕ ਵਾਰੀ ਅਸੀਂ ਕੈਂਪ ਫੇਰ ਲਵਾਂਗੇ। ਅਸੀਂ ਇਹਨਾਂ ਦੇ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੋ ਸ਼ਬਦ Rajesh Bagha ਜੀ ਬੋਲਣਗੇ, ਇੱਥੇ ਬੈਠੇ ਬੋਲ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਕੋਟਲੀ, ਜ਼ਿਲ੍ਹਾ ਜਲੰਧਰ ਦਿਹਾਤੀ ਨਾਰਥ, ਕੋਟਲੀ ਪਿੰਡ 'ਚ ਜਿਹੜੀਆਂ ਮੋਦੀ ਸਰਕਾਰ ਦੀਆਂ ਸਕੀਮਾਂ ਜਿਹੜੀਆਂ ਲੋਕਾਂ ਤੱਕ ਨਹੀਂ ਪਹੁੰਚਦੀਆਂ, ਉਹਦੇ ਵਾਸਤੇ ਭਾਰਤੀ ਜਨਤਾ ਪਾਰਟੀ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਸਹੂਲਤ ਦੇ ਰਹੀ ਹੈ। ਇਸ ਪਿੰਡ 'ਚ ਚਾਹੇ ਐਮਐਲਏ ਕਾਂਗਰਸ ਦਾ ਆ, ਆਮ ਆਦਮੀ ਪਾਰਟੀ ਦੀ ਆ, ਪਰ ਉੱਥੇ ਲੋਕਾਂ ਨੂੰ ਜਿੱਦਾਂ ਇਕੱਠ ਦੇਖ ਕੇ ਲੱਗਾ ਵੀ ਲੋਕਾਂ ਤੱਕ ਥੱਲੇ ਕੇਂਦਰ ਦੀਆਂ ਸਹੂਲਤਾਂ ਨਹੀਂ ਮਿਲ ਰਹੀਆਂ। ਇਹ ਵੀ ਸ਼ਰਮ ਦੀ ਗੱਲ ਆ, ਚਾਹੇ ਉਹ ਕਾਂਗਰਸ ਪਾਰਟੀ ਆ ਚਾਹੇ ਆਮ ਆਦਮੀ ਪਾਰਟੀ ਆ, ਉਹਨਾਂ ਲਈ ਸ਼ਰਮ ਆ ਵੀ ਲੋਕ ਕਿੰਨੇ ਦੁਖੀ ਆ, ਕਿੰਨੇ ਲੋਕ ਆ ਕੇ ਉਹਨਾਂ ਨੇ ਆਪਣੇ ਕਾਰਡ ਬਣਾਏ, ਤਾਂ ਮਤਲਬ ਲੋਕਾਂ ਦੇ ਕਾਰਡ ਹੀ ਨਹੀਂ ਬਣ ਰਹੇ, ਲੋਕਾਂ ਨੂੰ ਸਹੂਲਤ ਨਹੀਂ ਮਿਲ ਰਹੀ। ਇਹ ਲੋਕਾਂ ਨੂੰ ਅਪੀਲ ਆ ਕਿ ਤੁਹਾਡਾ ਕਿਸੇ ਦਾ ਵੀ ਕੋਈ ਕੇਂਦਰ ਸਰਕਾਰ ਦਾ ਕੰਮ ਆ, ਸਾਡੀ ਪਾਰਟੀ ਦੇ ਸਿਪਾਹੀ ਸਾਰੇ ਇਕੱਠੇ ਆ, ਤੁਹਾਡੇ ਲਈ ਸੇਵਾ 'ਚ ਆ। ਅਸੀਂ ਚਾਹੁੰਦੇ ਵੀ ਨਰਿੰਦਰ ਮੋਦੀ ਦੀਆਂ ਜਿਹੜੀਆਂ ਸਹੂਲਤਾਂ ਉਹ ਲੋਕਾਂ ਦੇ ਘਰ ਘਰ ਪਹੁੰਚਣ, ਪਰੰਤੂ ਕਈ ਵਾਰੀ ਬਹੁਤ ਸਾਰੀਆਂ ਸਕੀਮਾਂ ਸਟੇਟ ਸਰਕਾਰ ਦੇ ਰਾਹੀਂ ਮਿਲਣੀਆਂ। ਇਸ ਲਈ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਕਿ ਲੋਕਾਂ ਤੱਕ ਸਹੂਲਤਾਂ ਹੋਰ ਜ਼ਿਆਦਾ ਪਹੁੰਚਾਉਣ ਲਈ ਤੇ ਭਾਰਤੀ ਜਨਤਾ ਪਾਰਟੀ ਦੀ ਦੋ ਹਜ਼ਾਰ ਸਰਕਾਰ ਬਣਾਉਣੀ ਆਪਾਂ। ਜੇ ਸਰਕਾਰ ਬਣ ਜਾਂਦੀ ਆ, ਜਿਹੜੀਆਂ ਸਕੀਮਾਂ ਹਾਲੇ ਤੱਕ ਨਹੀਂ ਮਿਲਦੀਆਂ, ਦੋ ਢਾਈ ਸੌ ਸਕੀਮ ਇੱਦਾਂ ਦੀ ਆ ਜਿਹੜੀ ਕੇਂਦਰ ਦੀ ਬਾਕੀ ਸੂਬਿਆਂ 'ਚ ਮਿਲਦੀ ਆ, ਸਾਡੇ ਪੰਜਾਬ 'ਚ ਨਹੀਂ, ਉਹ ਸਾਰੀਆਂ ਸਕੀਮਾਂ ਆਪਾਂ ਪੰਜਾਬ 'ਚ ਦਵਾਉਣੀਆਂ। ਇਸ ਲਈ ਦੋ ਹਜ਼ਾਰ ਸਤਾਈ ਆਪਾਂ ਸਰਕਾਰ ਬਣਾਉਣੀ ਆ। ਉਹ ਤੋਂ ਪਹਿਲਾਂ ਪਹਿਲਾਂ ਇਹ ਜਿਹੜੀਆਂ ਸਕੀਮਾਂ ਅਸੀਂ ਦਵਾ ਰਹੇ ਆ, ਉਹ ਲੋਕਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਇਹਨਾਂ ਕੈਂਪਾਂ 'ਚ ਆਓ, ਇਹਨਾਂ ਸਕੀਮਾਂ ਦੀ ਸਹੂਲਤ ਲਓ।
ਤਾਂ ਕਿ ਇਹ ਲੋਕਾਂ ਨੂੰ ਲਾਭ ਮਿਲ ਸਕੇ, ਜੋ ਨਰਿੰਦਰ ਮੋਦੀ ਜੀ ਚਾਹੁੰਦੇ ਆ ਕਿ ਸਾਡਾ ਵਧੀਆ ਭਾਰਤ ਬਣੇ, ਆਪਾਂ ਵਧੀਆ ਭਾਰਤ 'ਚ ਸਹਿਯੋਗ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਡੱਲੀ ਸਾਹਿਬ ਨੂੰ ਬੇਨਤੀ ਕਰਾਂਗੇ, ਉਹ ਵੀ ਆਪਣੇ ਸਾਰਿਆਂ ਨਾਲ ਵਿਚਾਰ ਸਾਂਝੇ ਕਰਨ। ਡੱਲੀ ਸਾਹਿਬ।
ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ Rajesh Bagha ਜੀ, ਤੋਂ ਸਾਡੇ ਐਸਸੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਹੈ ਮਨਮੀਤ ਵਿੱਕੀ ਜੀ, ਮੇਰੇ ਛੋਟੇ ਪੁੱਤਰ ਕੁਲਵਿੰਦਰ ਜੀ ਸਾਡੇ ਐਸਸੀ ਕਮਿਸ਼ਨ ਦੇ, ਡਾਕਟਰ ਸਾਹਿਬ ਸਾਡੇ ਇੱਥੇ ਐਸਸੀ ਮੋਰਚੇ ਦੇ ਪ੍ਰਧਾਨ ਨੇ, ਸਾਡੇ ਸਾਬਕਾ ਕਬੱਡੀ ਦੇ ਪਲੇਅਰ ਤੇ ਸਾਡੇ ਬੀਜੇਪੀ ਦੇ ਮਹਾਨ ਨੇਤਾ
ਐਸਸੀ ਮੋਰਚੇ ਦੇ ਪ੍ਰਧਾਨ,
ਸੰਤੋਖ ਸਿੰਘ,
ਕਿਸਾਨ ਮੋਰਚੇ ਦੇ ਪ੍ਰਧਾਨ।
ਕਿਸਾਨ ਸਰਦਾਰ ਸੰਤੋਖ ਸਿੰਘ ਜੀ ਤੋਖੀ ਤੇ ਸਾਡੇ ਮਲੀਨਾ ਜੀ, ਮਨੋਜ ਜੀ, ਚੀਮਾ ਸਾਹਿਬ।
ਸੰਤੋਖ ਸਿੰਘ ਜੀ, ਹਾਂ, ਚੀਮਾ ਸਾਹਿਬ ਬਲੇਨਾ
ਅੱਜ ਅਸੀਂ ਕੋਟਲੀ ਥਾਨ ਸਿੰਘ ਵਿਖੇ ਆਏ ਹਾਂ ਔਰ ਅੱਜ ਕੈਂਪ ਤੋਂ ਬਾਅਦ ਭਾਜੀ ਮਨਜੀਤ ਜੀ ਦੇ ਗ੍ਰਹਿ ਵਿਖੇ ਆ ਕੇ ਇਹਨਾਂ ਨੇ ਚਾਹ ਪਾਣੀ ਪੀਤਾ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਆ ਪਾਰਟੀ ਦੀਆਂ ਉੱਚ ਪੱਧਰ ਦੀ ਡਿਸਕਸ਼ਨ ਵੀ ਕੀਤੀ ਆ। ਔਰ ਜਿਹੜਾ ਮੋਦੀ ਜੀ ਵੱਲੋਂ ਇਹ ਕੈਂਪ ਜਿਹੜੇ ਲਗਾਏ ਗਏ ਆ, ਉਹ ਕੈਂਪਾਂ ਨੂੰ ਅਸੀਂ ਆਪਣੀ ਇੱਕ ਜ਼ਿੰਮੇਵਾਰੀ ਸਮਝ ਕੇ ਲੋਕਾਂ ਤੱਕ ਪਹੁੰਚਾ ਰਹੇ ਹਾਂ। ਔਰ ਬਹੁਤ ਜ਼ਿਆਦਾ ਜਿਹੜੀਆਂ ਸਰਕਾਰਾਂ ਦੇ, ਕਾਂਗਰਸ ਸਰਕਾਰਾਂ ਦੇ, ਆਮ ਆਦਮੀ ਪਾਰਟੀ ਦੇ ਰੋਲੇ ਲੋਕ ਨੇ, ਉਹ ਇਸ ਵੇਲੇ ਸਾਡੇ ਕੋਲ ਸੌ ਸੌ ਦੋ ਦੋ ਸੌ ਦੇ ਕਰੀਬ ਲਾਈਨਾਂ ਬਣ ਕੇ ਆ ਰਹੇ ਨੇ ਔਰ ਪੂਰੇ ਪੂਰੇ ਪਰਿਵਾਰ ਦੇ ਅਸੀਂ ਕਾਰਡ ਉਸੇ ਵੇਲੇ ਬਣਾ ਰਹੇ ਹਾਂ ਔਰ ਬਿਨਾਂ ਪੈਸੇ ਤੋਂ ਬਣਾ ਰਹੇ ਹਾਂ। ਔਰ ਜੇ ਮੋਦੀ ਸਾਹਿਬ ਨੇ ਜੋ ਇਹ ਸਕੀਮਾਂ ਭੇਜੀਆਂ ਨੇ, ਜੇ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਇਹ ਲੋਕਾਂ ਤੱਕ ਲੈ ਕੇ ਜਾਂਦੀਆਂ ਤੇ ਸਾਨੂੰ ਇੱਥੇ ਆਉਣ ਦੀ ਲੋੜ ਨਹੀਂ ਸੀ, ਲੇਕਿਨ ਮੋਦੀ ਜੀ ਨੇ ਇਹ ਫੈਸਲਾ ਕੀਤਾ ਵੀ ਇਹਨਾਂ ਲੋਕਾਂ ਤੱਕ ਸਕੀਮਾਂ ਪਹੁੰਚਾਉਣ ਲਈ ਆਪਣੀ ਜਿਹੜੀ ਬੀਜੇਪੀ ਦੇ ਜਿਹੜੇ ਸਿਪਾਹੀ ਆ ਉਹ ਲਾਏ ਹੋਏ ਨੇ। ਸੋ ਇਹਨਾਂ ਸਕੀਮਾਂ ਦਾ ਲਾਭ ਲੈਣ ਲਈ ਆਪਾਂ ਸਾਰੇ ਰਲ ਕੇ ਲੋਕਾਂ ਤੱਕ ਪਿੰਡ-ਪਿੰਡ ਜਾ ਕੇ, ਔਰ ਸਾਡੇ ਪੰਜ ਜ਼ੋਨ ਪੈਂਦੇ ਨੇ ਆਦਮਪੁਰ ਦੇ ਵਿੱਚ, ਕੋਟਲੀ ਥਾਨ ਸਿੰਘ ਵੀ ਸਾਡਾ ਇੱਕ ਪਿੰਡ ਹੈ ਆਦਮਪੁਰ ਹਲਕੇ ਦਾ। ਔਰ ਇਸ ਤੋਂ ਬਾਅਦ ਅਸੀਂ ਜਿਹੜੇ ਸਾਡੇ ਪੰਜ ਮੰਡਲ ਨੇ, ਜਿਹਨਾਂ ਵਿੱਚ ਅਲਾਵਲਪੁਰ, ਆਦਮਪੁਰ, ਤੱਲੜ ਔਰ ਕਠਾਰ ਤੇ ਭੋਗਪੁਰ, ਔਰ ਹਰੇਕ ਵਾਰ ਅਸੀਂ ਇੱਕ ਇੱਕ ਮੰਡਲ ਦੇ ਵਿੱਚ ਇੱਕ ਲਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਚਰਚਾ ਕਰਨ। ਅੱਜ ਹੁਣ ਇੱਥੇ ਕੈਂਪ ਲੱਗਾ, ਹਰ ਬੀਬੀਆਂ ਭੈਣਾਂ ਚਰਚਾ ਕਰਨਗੀਆਂ, ਆਲੇ ਦੁਆਲੇ ਪਿੰਡਾਂ ਤੱਕ ਜਾਣਗੀਆਂ ਔਰ ਪੰਜਾਂ ਦਿਨਾਂ ਬਾਅਦ ਵਾਪਸ ਅਸੀਂ ਇੱਥੇ ਫੇਰ ਆਵਾਂਗੇ। ਜਾਂ ਦੋ ਸੌ ਦਾ ਇਕੱਠ ਹੈ ਤਾਂ ਉਦੋਂ ਜ਼ਰੂਰ ਚਾਰ ਸੌ ਦਾ ਇਕੱਠ ਹੋਊਗਾ। ਸੋ ਇਹ ਸਕੀਮਾਂ ਦੇ ਨਾਲ ਜੋ ਸਰਕਾਰ, ਕੇਂਦਰ ਸਰਕਾਰ ਨੇ ਦਿੱਤੀਆਂ, ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਸਾਡਾ ਜਿਹੜਾ ਪਾਰਟੀ ਦੇ ਨੇਤਾਵਾਂ ਦਾ ਸਹਿਯੋਗ ਤਾਂ ਹੈ ਹੀ, ਲੇਕਿਨ ਪਬਲਿਕ ਵੀ ਬਹੁਤ ਜ਼ਿਆਦਾ ਸਹਿਯੋਗ ਕਰ ਰਹੀ ਹੈ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ, ਆਮ ਜਨਤਾ ਨੂੰ ਅਪੀਲ ਹੈ ਵੀ ਇਹਨਾਂ ਨੂੰ ਘਰ ਘਰ ਤੱਕ ਪਹੁੰਚਾਉਣ ਵਾਸਤੇ ਤੁਸੀਂ ਵੀ ਸਾਡਾ ਸਾਥ ਦਿਓ, ਸੋਸ਼ਲ ਮੀਡੀਆ ਤੇ ਪਾਓ, ਆਪਣੇ ਭੈਣਾਂ ਭਰਾਵਾਂ ਨੂੰ ਟੈਲੀਫੋਨ ਕਰੋ ਤਾਂ ਜੋ ਉਹ ਸਾਡੇ ਨਾਲ ਜੁੜਨ ਤੇ ਇਹ ਸਕੀਮਾਂ ਦਾ ਲਾਭ ਲੈ ਸਕਣ। ਸੋ ਮੈਂ ਇਹਨਾਂ ਗੱਲਾਂ ਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਹੁਣ ਦੋ ਮਿੰਟ ਲਈ ਮਨਵੀਰ ਸਿੰਘ ਜੀ, ਵਿੱਕੀ ਜੀ, ਆਪਣੇ ਨਹੀਂ ਨਹੀਂ ਉਹ ਆਪਾਂ ਚਲੋ ਹੁਣ ਪਰਿਵਾਰਕ ਮੈਂਬਰ ਬੈਠੇ ਆ, ਕੋਈ ਗੱਲ ਨਹੀਂ, ਪਰਿਵਾਰਕ ਮੈਂਬਰ ਨਹੀਂ, ਸਾਡੇ ਜ਼ਿਲ੍ਹੇ ਦੇ ਮਹਾਮੰਤਰੀ ਆ, ਇਹਨਾਂ ਕੋਲ ਬੜਾ ਸਤਿਕਾਰਯੋਗ ਅਹੁਦਾ ਆ। ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ, ਪਰ ਇਹਨਾਂ ਤੋਂ ਪਹਿਲਾਂ ਸੀਨੀਅਰ ਬੋਲ ਚੁੱਕੇ ਆ, ਪਰ ਉਹ ਬੜਾ ਸਤਿਕਾਰ ਦਿੰਦੇ ਆ, ਪਰ ਅਸੀਂ ਬੇਨਤੀ ਕਰਦੇ ਆ ਵੀ ਭਾਵੇਂ ਇੱਕ ਦੋ ਮਿੰਟ ਬੋਲਣ ਲਈ ਆਪਣਾ ਦੋ ਮਿੰਟ ਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਡੇ Rajesh Bagha ਜੀ, ਪੰਜਾਬ ਦੇ ਵਾਈਸ ਪ੍ਰਧਾਨ, ਤੇ ਸਾਡੇ ਸਤਿਕਾਰਯੋਗ ਹਰਵਿੰਦਰ ਸਿੰਘ ਦੱਲੀ ਜੀ ਤੇ ਸਾਰੇ ਪਿੰਡ ਦੇ ਨਿਵਾਸੀ ਇੱਥੇ ਅੱਜ ਇਕੱਠੇ ਹੋਏ ਸੀਗੇ। ਜਿਹੜਾ ਕੰਮ ਜਿਹੜਾ ਪੰਜਾਬ ਗਵਰਨਮੈਂਟ ਦਾ ਕੰਮ ਸੀਗਾ, ਜਿਹੜਾ ਉਹਨਾਂ ਨੂੰ ਲੋਕਾਂ ਨੂੰ ਸਹੂਲਤ ਦੇਣੀ ਚਾਹੀਦੀ ਸੀਗੀ, ਉਹ ਪੰਜਾਬ ਦੇ ਲੋਕ ਵਾਂਝੇ ਹੋਣ ਕਰਕੇ ਜੀ ਸੈਂਟਰਲ ਗਵਰਨਮੈਂਟ ਨੇ ਇਹ ਟੀਚਾ ਰੱਖਿਆ ਕਿ ਜਿਹੜੇ ਲੋਕ ਜਿਹੜੀਆਂ ਪੰਜਾਬ ਦੇ ਲੋਕ ਗਰੀਬ ਜਿਨ੍ਹਾਂ ਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ ਸੀਗੀਆਂ, ਉਹ ਨਹੀਂ ਦੇ ਸਕੀ, ਤੇ ਪੰਜਾਬ ਗਵਰਨਮੈਂਟ ਦੀ ਬੜੀ ਨਾਕਾਮੀ ਕਰਕੇ ਸੈਂਟਰਲ ਗਵਰਨਮੈਂਟ ਨੇ ਇਹ ਹੀਲਾ ਵਸੀਲਾ ਕੀਤਾ ਕਿ ਇਹ ਜਿਹੜੀਆਂ ਵੀ ਸਕੀਮਾਂ ਗਰੀਬ ਬੰਦਿਆਂ ਲਈਆਂ ਉਹਨਾਂ ਤੱਕ ਪਹੁੰਚਾਈਆਂ ਜਾਣ, ਤੇ ਪੰਜਾਬ ਦੇ ਜਿੰਨੇ ਵੀ ਲੀਡਰ ਤੇ ਜਿਹੜੇ ਵਰਕਰ ਜਾਂ ਜਿਹੜੇ ਇਹਦੇ ਸਿਪਾਹੀ ਨੇ, ਉਹਨਾਂ ਦੀ ਡਿਊਟੀ ਲਗਾਈ ਕਿ ਤੁਸੀਂ ਪਿੰਡ ਪਿੰਡ ਜਾ ਕੇ ਜਿੰਨੀਆਂ ਵੀ ਗਰੀਬ ਲੋਕਾਂ ਦੀਆਂ ਸਕੀਮਾਂ ਆਮ ਜਨਤਾ ਵਾਸਤੇ ਪਹੁੰਚਣੀਆਂ ਚਾਹੀਦੀਆਂ ਸੀ, ਤੇ ਇਹ ਡਿਊਟੀ ਲੱਗੀ ਸਾਰੇ ਲੀਡਰਾਂ ਦੀ ਕਿ ਤੁਸੀਂ ਪਿੰਡ ਪਿੰਡ ਜਾ ਕੇ ਇਸ ਨੂੰ ਪਹੁੰਚਾਓ। ਤੇ ਮੈਂ ਬਹੁਤ ਹੀ ਇਸ ਗ- ਅਹ ਆਪਣੀ ਟੀਮ ਦਾ, ਸਾਰੇ ਜਿਹੜੇ ਸੀਨੀਅਰ ਸਾਡੀ ਬੀਜੇਪੀ ਦੇ ਜਿਹੜੇ ਨੇਤਾਵਾਂ ਨੇ ਫੈਸਲਾ ਲਿਆ, ਉਹਨਾਂ ਦਾ ਧੰਨਵਾਦ ਕਰਦਾ। ਖਾਸ ਕਰਕੇ ਅੱਜ ਮਨਜੀਤ ਸਿੰਘ ਜਿਹੜੇ ਸਾਡੇ ਜ਼ਿਲ੍ਹੇ ਦੇ ਕਿਸਾਨੀ ਅਹ, ਮੋਰਚੇ ਦੇ ਪ੍ਰਧਾਨ ਨੇ ਜ਼ਿਲ੍ਹੇ ਦਿਹਾਤੀ ਤੌਰ ਤੇ, ਇਹਨਾਂ ਦਾ ਵੀ ਧੰਨਵਾਦ ਕਰਦਾ ਜਿਹੜਾ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਪਿੰਡ 'ਚ ਕੀਤਾ। ਤੇ ਅੱਜ ਤੇ ਸਾਡੇ ਜਿਹੜੇ ਪ- ਪਾਰਟੀ ਜਿਹੜੀ ਟੀਮ ਜਿਹੜੀ ਆਈ ਸੀ, ਉਹਨਾਂ ਦੀ ਵੀ ਸਵਾਗਤ ਵਿੱਚ ਕੋਈ ਕਮੀ ਨਹੀਂ ਛੱਡੀ। ਬਹੁਤ ਬਹੁਤ ਧੰਨਵਾਦ ਮਨਜੀਤ ਭਾਈ, ਤੁਹਾਨੂੰ ਮੁਬਾਰਕ ਆ ਬਹੁਤ ਬਹੁਤ ਕਿ ਤੁਸੀਂ ਸਾਰੇ ਕੀਤਾ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਆਹ ਮਨਜੀਤ ਭਾਜੀ ਨੂੰ ਆਉਂਦਾ ਪਹਿਲੇ ਫੋਟੋ ਖਿੱਚ ਲਓ ਜੀ।
ਤੁਸੀਂ ਆ ਜਾਓ ਸਰਦਾਰ ਜੀ, ਆ ਤੁਸੀਂ ਤੁਸੀਂ ਆ ਜਾਓ।
ਰੈਡੀ।